ਤੇ ਵੀ ਟੋਕਲ ਲਾਉਂਦੀ ਸੀ ਕਾਂਗਰਸ ਸਰਕਾਰ ਬਾਦਲ ਸਾਹਿਬ ਨੇ ਮaaf ਕੀਤਾ ਆ ਐਮਐਸਪੀ ਚੋਨੇ ਤੇ ਕਣਕ ਤੇ ਨਹੀਂ ਹੁੰਦੀ ਸੀ 1966 ਵਿੱਚ ਕਾਲੀ ਦਲ ਨੇ ਮੋਰਚਾ ਲਾਇਆ ਦਿੱਲੀ ਤੇ ਐਮਐਸਵੀ ਦਵਾਈ ਇਹ ਤੋਂ ਵੱਧ ਕਿਸਾਨੀ ਵਾਸਤੇ ਕੋਈ ਹਿੰਦੁਸਤਾਨ ਦੀ ਪਾਰਟੀ ਨਹੀਂ ਕਰ ਸਕੀ ਜੋ ਕਿਸਾਨੀ ਵਾਸਤੇ ਕੀਤਾ ਹੈ ਕਣਕ ਕਿਸਾਨੀ ਨਹੀਂ ਗਰੀਬ ਜਨਤਾ ਦੀ ਬਾਹ ਫੜੀ ਬਾਦਲ ਸਾਹਿਬ ਨੇ ਨੀਲੇ ਕਾਰਡ ਬਣਾ ਕੇ ਆਟਾ ਦਾਲ ਸਕੀਮ ਸ਼ੁਰੂ ਕੀਤੀ ਹਰ ਮਹੀਨੇ ਕਣਕ ਤੇ ਦਾਲਾਂ ਮਿਲਦੀਆਂ ਸੀ ਸ਼ਗਨ ਸਕੀਮ ਬਾਦਲ ਸਾਹਿਬ ਨੇ ਪੈਨਸ਼ਨ ਬਾਦਲ ਸਾਹਿਬ ਨੇ ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਈ ਬਾਦਲ ਸਾਹਿਬ ਦੀ ਸਕੀਮ ਸੀ ਭਗਤਪੂਰਨ ਸਿੰਘ ਮੈਡੀਕਲ ਇੰਸ਼ੋਰੈਂਸ ਸਕੀਮ 5 ਲੱਖ ਤੱਕ ਤੁਸੀਂ ਇਲਾਜ ਕਿਤੇ ਮਰਜ਼ੀ ਕਰਾ ਸਕਦੇ ਸੀ ਆ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਜਿਹੜੀ ਅੱਜ ਸਾਰੀਆਂ ਹੀ ਬੰਦ ਹੈ 200 ਯੂਨਿਟ ਬਿਜਲੀ ਦੇ ਬਾਦਲ ਸਾਹਿਬ ਦੇ ਮaaf ਕਰਦੇ ਆ ਹੁਣ ਕਹੀ ਜਾਂਦੇ ਸੀ 300 ਕਰਤੇ ਬਹੁਤ ਵੱਡਾ ਮਾਲ ਮਰਿਆ ਮੈਂ ਕਿਹਾ ਸਾਡੇ ਪਟੰਡੇ ਵਾਲੇ ਤਾਂ 300 ਵੀ ਨਹੀਂ ਦਿੰਦੇ ਸਾਡੇ ਤਾਂ ਸਿੱਧਾ ਹੀ ਲਾਇਏ ਸੀ ਜਿਗਾੜ ਤੁਸੀਂ ਹੈਂ ਕਰਾਰ ਜੀ ਕੋਈ ਫੜਨੋਂਗਾ ਹੀ ਤੁਨੂੰ ਨਜ਼ਾਰਾ ਸੀ ਕਿ ਨਹੀਂ ਆਹ ਦੇਖੋ ਹੁਣ ਲਾ ਕੇ ਦੇਖਿਓ ਕਰੰਟ ਵੱਜੂ ਆ ਅਸੀਂ ਆਪਣੀ ਸਰਕਾਰ ਕੋਈ ਪੁਲਸ ਵਾਲਾ ਤੰਗ ਨਹੀਂ ਕਰਦਾ ਅਸੀਂ ਕੋਈ ਬਿਜਲੀ ਵਿਭਾਗ ਦਾ ਕੋਈ ਨਹਿਰੀ ਵਿਭਾਗ ਵਾਲਾ ਜੇ ਕੋਈ ਸਮੱਸਿਆ ਆਉਂਦੀ ਸੀ ਤੁਸੀਂ ਆਪਣੇ ਕਾਲੀ ਜੱਦਾ ਨੂੰ ਫੜ ਲੈਂਦੇ ਸੀ ਮਿੰਡ ਤੇ ਮਿੰਡ ਕੰਮ ਹੋ ਜਾਂਦਾ ਸੀ ਆ ਬਠਿੰਡੇ ਵਾਲੋ ਚਾਰੋਂ ਧਰ ਦੇਖੋ ਕਹਿ ਜਾ ਬਠਿੰਡਾ ਸੀ 8 ਸਾਲ ਪਹਿਲੇ ਅੱਜ ਕਹਿ ਜਾ ਵਸ਼ਟੀਆਂ ਆ ਗਈਆਂ ਐਮਜ਼ ਵਰਗੇ ਹਸਤਾ ਲਾਗੇ ਜਿੱਥੇ ਦੁਨੀਆ ਦਾ ਸਭ ਤੋਂ ਬਿਹਤਰੀਨ ਇਲਾਜ 10 ਰੁਪਏ ਚ ਹੋ ਜਾਂਦਾ ਹੈ 에어ਪੋਰਟ ਆ ਗਏ ਫੈਕਟਰੀਆਂ ਆ ਗਈਆਂ ਥਰਮਲ ਪਲਾਂਟ ਆ ਗਏ ਅੱਜ ਤੁਸੀਂ ਪਟੰਡੇ ਤੋਂ ਗੁਰੂ ਦੀ ਨਗਰੀ ਅੰਮ੍ਰਿਤਸਰ ਮੱਥਾ ਟੇਕਣ ਜਾਣੇ ਹੋ ਚੰਡੀਗੜ੍ਹ ਜਾਣੇ ਹੋ ਪਹਿਲੇ ਡਰਦੇ ਹੁੰਦੇ ਸੀ ਕਿਤੇ ਐਕਸੀਡੈਂਟ ਨਾ ਹੋ ਜਾਏ ਅੱਜ ਅੱਖਾਂ ਮੀਚ ਕੇ ਤੋਂ ਐਕਸਲੇਟਰ ਦੱਬ ਕੇ ਸਿੱਧਾ ਅੰਮ੍ਰਿਤਸਰ ਪਹੁੰਚ ਜਾਂਦੇ ਹਾਂ एडिया एड् चौड़िया सड़को किग आया जोड़ा गुरु घर मत्था टेक कर नहीं जाता उन्हें गुटका साहब भी सौं खा ली पता है कि मैं झूठ खानी है झूठी खानी मन नहीं रब ना ली आप उदे मगर उदे ਉਹ ਵਾਲੇ ਨੇ ਤੇ ਕਿ ਪੰਜਾਬੀਆਂ ਨੂੰ ਤਾਂ ਮਿੰਟ 'ਚ ਠੱਗੀ ਮਾਰ ਸਕਦੇ ਆ ਉਹ ਉਹ ਆਖੇ ਇੱਕ ਮੌਕਾ ਸਾਨੂੰ ਵੀ ਦੇ ਦੇ ਤੇ ਕੈਪਟਨ ਨੂੰ ਦਿੱਤਾ ਤੁਸੀਂ ਕਹਿੰਦੇ ਤੁਸੀਂ ਵੀ ਲੈ ਲਓ ਉਹ ਭਗਵੰਤ ਮਾਨ ਦਾ ਹਰਾ ਪੈਨੇ ਦੇਖਿਆ ਕਿਤੇ ਜਿਹੜਾ ਕਹਿੰਦਾ ਹੁੰਦਾ ਸੀ ਮੈਂ ਆਮ ਆਦਮੀ ਬੀਂ ਗੁਰਾਂਗਾ ਕੋਈ ਸਿਕਿਉਰਟੀ ਨਹੀਂ ਰੱਖੂੰਗਾ ਮੈਂ ਇਹ ਕਰੂੰਗਾ ਉਹ ਕਰੂੰਗਾ ਤੁਸੀਂ ਭਗਵੰਤ ਮਾਨ ਦੀ ਮਾਂ ਨੂੰ ਦੇਖਿਆ ਕਿਤੇ ਗੱਡੀ ਤੇ ਜਾਂਦੇ ਐਨਲ

ਈ ਪਿੰਡ ਵਿੱਚ ਤੁਹਾਡੇ ਹਲਕੇ ਵਿੱਚ ਜੋ ਕੁਝ ਬਣਿਆ ਕਾਲੀ ਸਰਕਾਰ ਨੇ ਬਣਾਇਆ ਹੋਰ ਕਿਸੇ ਦੀ ਕੋਈ ਨਿਸ਼ਾਨੀ ਨਹੀਂ ਆ ਝਾੜੂ ਵਾਲੇ ਐਮਐਲਏ ਨੂੰ ਪਤਾ ਕੋਈ ਕੋ ਜਾਨਦੇ ਹੋ ਤੁਹਾਨੂੰ ਕੌਣ ਹੈ ਅੱਧੇ ਹਲਕਿਆਂ ਦੇ ਚਲੇ ਜਾ ਬੰਦਿਆਂ ਨੂੰ ਪੁੱਛੋ ਤੁਹਾਡੇ ਐਮਐਲਏ ਕੌਣ ਹੈ ਕਹਿੰਦਾ ਪਤਾ ਨਹੀਂ ਬੋਰਡ 'ਤੇ ਨੂੰ ਪਈ ਝਾੜੂ ਨੂੰ ਕਰੋ ਕਹਿੰਦੇ ਝਾੜੂ ਸਾਹਿਬ ਅੱਜ ਮੇਰੀ ਬਦਲੀ ਕਰਾ ਦੇ ਪੰਜਾਬ ਨੂੰ ਬਚਾ ਲਈਏ ਨਬੋ ਤਾਂ ਆਪਾਂ ਆਪਣੇ ਤੋਂ ਸਿਆਣੇ ਗੁਜਰਾਤੀ ਐ 35 ਸਾਲ ਹੋ ਗਏ ਲਗਾਤਾਰ ਮੋਦੀ ਨੂੰ ਵੋਟ ਪਾਉਂਦੇ ਆ ਝਾੜੂ ਵਾਲਗੇ ਬੜੇ ਆ ਠੱਗੀ ਮਾਰਨ ਉਤੇ ਉਹ ਸਾਰੇ ਭਜਾ ਦੇ ਕਹਿੰਦੇ ਮੋਦੀ ਸਾਨੂੰ ਸਾਰਾ ਕੁਝ ਦਿੰਦਾ ਸੀ ਲੋੜ ਹੀ ਨਹੀਂ ਤਜਰਬੇ ਕਰਨੇ ਤਜਰਬੇ ਕਰਨੇ ਛੱਡ ਦਿਓ ਤੁਹਾਨੂੰ ਲੋੜ ਹੀ ਨਹੀਂ ਤਜਰਬੇ ਦੀ ਥੋਡੇ ਕੋਲੇ ਆਪਣੇ ਹਲਕੇ ਦਾ ਮੁੱਖ ਮੰਤਰੀ ਜਿਹਨੇ ਦਿਨ ਰਾਤ ਸੇਵਾ ਕਰਨ ਵਾਲਾ ਮੁੱਖ ਮੰਤਰੀ ਥੋਡੇ ਘਰ ਘਰ ਥੋੜੀ ਮੁਸ਼ਕਲ ਹੱਲ ਕਰਨ ਵਾਲਾ ਮੁੱਖ ਮੰਤਰੀ ਤੁਹਾਨੂੰ ਮਿਲਿਆ ਸੀ ਆ 10 ਸਾਲ ਖਰਾਬ ਕਰਤੀ ਆਪਾਂ ਆ ਇਲੈਕਸ਼ਨ ਬੜਾ ਐਮ ਹੈ ਇੱਕ ਪਾਸੇ ਥੋਡੀ ਖੇਤਰੀ ਪਾਰਟੀ ਹੈ ਪੰਜਾਬ ਦੀ ਪਾਰਟੀ ਖਾਲਸਾ ਪੰਥ ਦੀ ਫੌਜ ਅਕਾਲੀ ਦਲ ਹੈ ਜੋ ਕਿਸਾਨ ਦੀ ਆਵਾਜ਼ ਹੈ ਗਰੀਬ ਦੀ ਆਵਾਜ਼ ਹੈ ਪੰਜਾਬੀਆਂ ਦੀ ਹਰ ਮੁਸ਼ਕਲ ਦੇ ਖਿਲਾਫ ਲੜਨ ਵਾਲੀ ਪਾਰਟੀ ਐ ਦੂਜੇ ਪਾਸੇ ਦਿੱਲੀ ਵਾਲੀਆਂ ਜਿਹੜੀਆਂ ਕੱਲੇ ਇੱਥੇ ਲੁੱਟਣ ਆਉਂਦੀ ਐ ਦਿਲ ਜਿੱਤ ਨਹੀਂ ਆਉਂਦੀਆਂ ਤੁਸੀਂ ਦੇਖ ਲਓ ਸਾਰੇ ਭੁੱਲਿਓ ਨਾ ਇੱਕ ਗੱਲ ਆ ਪਹਿਲੀ ਤਰੀਕ ਨੌਜਵਾਨ ਪਹਿਲੀ ਤਰੀਕ 40 ਸਾਲ ਪਹਿਲੇ ਕੀ ਹੋਇਆ ਪਤਾ ਨਹੀਂ ਪਤਾ ਆ ਕਹਿੰਦੇ ਹਰਮੰਦਰ ਸਾਹਿਬ ਟਾਇਆ ਸੀ 40 ਸਾਲ ਪਹਿਲੇ ਕਿੰਨੀ ਵਾਰ ਤੁਸੀਂ ਕਾਂਗਰਸ ਦੇ ਐਮ.ਐਲ.ਏ ਬਣਾਦੇ ਇਤੋਂ ਜਿਹੜੇ ਹਰਪੜੀ ਪਾਰਟੀ ਨੇ ਹਰਮੰਦਰ ਸਾਹਿਬ ਟਾਇਆ ਤੇ ਆਪਾਂ ਕਾਂਗਰਸ ਦੇ ਬਾਰ-ਬਾਰ ਸਰਕਾਰ ਬਣਾਈ ਗਏ ਤੇ ਫਿਰ ਆਪਣੇ ਤੋਂ ਬੇਫੂਕ ਕੌਣ ਹੋ ਸਕਦਾ ਥੋੜੀ ਕੌਮ ਦਾ ਥੋੜਾ ਗੁਰੂ ਘਰ ਦਾ ਹਟਾਤਾ ਇਹਨਾਂ ਨੇ ਹੁਣ ਵੀ ਬੇਨਤੀ ਕਰਦਾ 40 ਸਾਲ ਬਾਅਦ ਜਾ जून है चालीस जो टैंक भेजे फैसला कर लो एक वोट नहीं, जानी चाहिए। एक नहीं। <laughs> दूजी गल मैं दसना चाहना है भगवंत मानते बीजेपी रल गए केजरीवाल ने शराब का घोटाला किया ਬੀਜੇਪੀ ਸਰਕਾਰ ਨੇ ਉਹਨੂੰ ਅੰਦਰ ਕਰਤਾ ਉਹ ਤੋਂ ਵੱਡਾ ਘਟਾਲਾ ਭਗਵੰਤ ਮਾਨ ਨੇ ਕੀਤਾ ਉਹਨੂੰ ਹੱਥ ਨਹੀਂ ਲਾਇਆ ਕਿਉਂ ਉਹਨੂੰ ਕਾਬੂ ਕਰ ਲਿਆ ਹੁਣ ਜੋ ਕਹਿੰਦੇ ਇਹ ਕਾਲੀ ਸਰਕਾਰ ਹੁੰਦੀ ਇਹਨਾਂ ਦੀ ਹਿੰਮਤ ਸੀ ਕਿ ਪੰਜਾਬ ਦੀ ਧਰਤੀ ਤੇ ਤੁਸੀਂ ਇਹ ਕਰ ਲੋ ਅਰੇਲੇ ਹੈ ਆਇਆ ਇਲੈਕਸ਼ਨ ਦੇ ਬਾਅਦ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਤੋੜ ਕੇ ਆਮ ਆਦਮੀ ਪਾਰਟੀ ਪੰਜਾਬ ਬਣਾ ਰਿਆ ਜਿਵੇਂ ਸ਼ਿਵ ਸੇਨਾ ਤੋੜੀ ਭਾਜਪਾ ਨੇ ਜਿਵੇਂ ਆ ਸ਼ਰਦਪੁਰ ਦੀ ਪਾਰਟੀ ਤੋੜੀ ਉਹਵੇਂ ਕਰ ਰਿਹਾ ਕੇਜਰੀਵਾਲ ਨੂੰ ਕਹੋਗੇ ਤੂੰ ਜਾ ਅੰਦਰ ਜੇਲ ਤੇ ਭਗਵੰਤ ਮਾਨ ਦਾ ਕਬਜ਼ਾ ਇੱਥੇ ਹੋ ਜਾਣਾ ਹੈ ਇਹ ਜੇ ਚਾਬੀ ਦਾ ਓਏ ਬਿਲੇ ਨੂੰ ਇਨਸਪੈਕਟਰ ਸਾਹਿਬ ਵੀਪੂ ਵਨ ਟੂ ਵਨ ਨੂੰ ਮਿਲੇ ਨਹੀਂ ਨਹੀਂ ਇਹ ਇੱਕ ਦੱਸਿਓ ਤੁਹਾਡੇ ਸ਼ਰਾਬ ਪੀ ਕੇ ਗੱਡੀ ਚ ਲਾ ਸਕਦਾ ਕੋਈ ਨਹੀਂ ਕੋ ਟ੍ਰੈਕਟਰ ਚ ਚਲਾਉਂਦਾ ਉਹ ਨਾ ਕੀ ਕਰਦੇ ਆ ਹੈ ਅੰਦਰ ਕਰ ਦਿੰਦੇ ਆ ਮਿੰਡ ਜੀ ਯਾਰ ਤੁਹਾਡਾ ਮੁੱਖ ਮੰਤਰੀ ਰੋਜ਼ ਬੋਤਲ ਪੀ ਕੇ ਪੰਜਾਬ ਚ ਲਾ ਰਿਹਾ ਹੈ ਉਹਨੂੰ ਕਿਉਂ ਨਹੀਂ ਅੰਦਰ ਕਰਦੇ ਵੀ ਵਿਆਹ ਕਰ ਤੋਂ ਕਹਿ ਰਹੇ ਨੇ ਉਹ ਹੈ ਰੱਬ ਦੀ ਕਿੱਥੇ ਭੁੱਲ ਗਏ ਆ ਪੰਜ ਸਾਲ ਖਰਾਬ ਹੋ ਗਏ ਆਪਣਾ ਉਹ ਹੁੰਦਾ ਜਾਣ ਕੋਲ ਜੀ ਲੱਖੇ ਹੋ ਗਏ ਪੰਜਾਬ ਵਿਚਾਰੀਏ ਤੇ ਪੰਜਾਬ ਕੱਲੀ ਫੋਡੀ ਮਾਂ ਪਾਰਟੀ ਫੜੇ ਬਜ਼ੁਰਗਾਂ ਦੀ ਬਣਾਉਣ ਵਾਲੀ ਪਾਰਟੀ ਜਿਹੜੇ ਬਜ਼ੁਰਗਾਂ ਢੋਡੇ ਬਜ਼ੁਰਗਾਂ ਨੇ शहादत दुरबानियाल इस पार्टी खड़ा करने वास्ते अपनी खालसा पानी आवाज है फौज है रखो जो कमजोर करता है पंजाब का भट्ठा बढ़िया इस करके बीमा हरसिमरत कौर बादल थोड़ी उम्मीदवार जो आवाज पंजाब वास्ते बदी सिखा वास्ते खालसा पंथ वास्ते किसानी वास्ते पार्लीमेंट जो गुरु ने किया हो कोई किसी ने हिम्मत नहीं करती जो अकाली सरकार ने बादल साहब ने इस इलाके वास्तव कोई मिसाल नहीं इस करके वापस पंजाब खुशियां लेके आइए कि अपनी चाली पार्टी को तगड़ा करके तेरह भीरह सीटा जिता दो वागुरू जी का खालसा वागुरू जी की फतह